ਲਓ ਜੀ, ਸਵੇਰੇ ਕੁੱਕੜਾਂ ਨੂੰ ਥੋੜ੍ਹੇ ਟਾਈਮ ਲਈ ਛੱਡਿਆ ਸੀਗਾ, ਹੁਣ ਮੀਂਹ ਪੈ ਰਿਹਾ ਬਹੁਤ, ਪੈ ਕੇ ਹਟਿਆ ਹੁਣੇ। ਠੰਡ ਬਹੁਤ ਆ, ਹਵਾ ਬਹੁਤ ਚੱਲ ਰਹੀ ਹੈ। ਕੁੱਕੜਾਂ ਲਈ ਲਸਣ, ਪਿਆਜ਼, ਧਨੀਆ, ਬੰਦ ਗੋਭੀ, ਹੋਰ ਪਤਾ ਨਹੀਂ ਕੀ ਲਟਰਮ ਪਟਰਮ ਸਾਰਾ ਲਾ ਕੇ ਹੁਣ ਲਿਆਂਦਾ। ਹੁਣ ਇਹਨਾਂ ਨੂੰ ਅੰਦਰ ਹੀ ਰੱਖਦੇ ਹਾਂ, ਅੰਦਰ ਹੀ ਖਾ ਪੀ ਲੈਣਗੇ। ਸਵੇਰੇ ਕਿਉਂਕਿ ਥੋੜ੍ਹਾ ਟਾਈਮ ਛੱਡਿਆ ਸੀ, ਧੁੱਪ ਵੀ ਨਹੀਂ ਨਿਕਲੀ, ਠੰਡ ਬਹੁਤ ਆ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਮੀਂਹ ਪਿਆ। ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਕਿਹਾ ਇੱਕ ਵਾਰੀ ਗਰਮ ਗਰਮ ਸਮਾਨ ਇਹਨਾਂ ਨੂੰ ਪਾ ਕੇ ਆਉਂਦੇ ਹਾਂ। ਵਿੱਚ ਪਾ ਤਾ ਅੰਡਾ ਤੈਨੂੰ ਦਿੱਤਾ? ਵੇਖੋ।
ਇੱਕ ਦਿੱਤਾ।
ਦਿੱਤਾ? ਕੱਢ, ਖੋਲ੍ਹ ਲੈ, ਅੰਡਾ ਕੱਢ ਲੈ, ਕੱਢ ਲੈ, ਕੱਢ ਲੈ, ਆਪੇ ਖਾ ਲੈਣਗੇ ਬਸ ਆਪੇ। ਕਿੰਨੇ ਦਿੱਤੇ? ਇੱਕ?
ਇੱਕ।
ਵਿਖਾਈਂ, ਕਿਹੜੀ ਮੁਰਗੀ ਨੂੰ ਦਿੱਤਾ ਹੋਊਗਾ? ਆਹ ਵੱਡੀ ਨੂੰ ਦਿੱਤਾ ਨਾ।
ਬਲੈਕ।
ਉਹਨਾਂ ਨੇ ਖਿਲਾਰ ਹੀ ਲਿਆ। ਸਿੱਧਾ ਕਰ ਦੇ, ਐਂ ਕਰ, ਇੱਕ ਆ ਇਹਦੇ 'ਚ ਪਾ ਦੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਉਹਦੇ 'ਚ ਪਾ ਕੇ ਦੋ ਥਾਵਾਂ ਤੇ ਪਾ ਦੇ, ਐਵੇਂ ਲੜਨਗੇ। ਦੋ ਥਾਵਾਂ ਤੇ ਪਾ ਦੇ।
ਉਹਨਾਂ ਨੇ ਪੂਰਾ ਖਿੰਡਾ ਲਿਆ।
ਖਿਲਾਰ ਲਿਆ?
ਹੋਰ।
ਚੱਲ, ਆ ਵੀ ਵਿੱਚ ਹੀ ਮਾੜਾ ਜਿਹਾ ਸਿੱਟ ਦੇ। ਆਪੇ ਖਾ ਖੂ ਲੈਣਗੇ ਹੁਣ। ਆਂਡਾ ਇੱਕ ਹੀ ਸੀਗਾ, ਹੋਰ ਵੇਖ ਨਾਲ ਲਟਕਿਆ ਨਾ ਹੋਵੇ। ਚਾਹੀ ਤਰ੍ਹਾਂ ਇੱਕ ਹੀ ਹੈ, ਚੱਲ ਠੀਕ ਹੈ, ਢੱਕ ਦੇ, ਉਦੋਂ ਬਾਅਦ ਆਪਾਂ ਕਵਰ ਕੁਵਰ ਕਰ ਦਾਂਗੇ ਸਾਰਾ। ਹਾਂ, ਅੰਡਾ ਦੇਖੋ ਵੀ ਮਿੱਤਰੋ, ਬਹੁਤ ਵੱਡਾ ਸਾਈਜ਼ 'ਚ। ਇੱਕ ਮੇਰਾ ਵੀਰ ਕਮੈਂਟ ਕਰਿਓ ਜਿਹਨੂੰ ਨੌਲੇਜ ਹੋਵੇ ਵੀ ਆਂਡਾ ਆਉਂਦਾ ਹੈ ਤੇ ਮੁਰਗੀ ਦੇ ਨਾਲ, ਇੱਕ ਮੁਰਗੀ ਦੇ ਹੀ ਆਉਂਦਾ ਵੈਸੇ ਤਾਂ, ਬਾਕੀ ਸਾਰਿਆਂ ਦੇ ਨਹੀਂ ਹੈਗਾ। ਇੱਕ ਮੁਰਗੀ ਨਾਲ ਜਦੋਂ ਆਂਡਾ ਦਿੰਦੀ ਹੈ ਥੋੜ੍ਹਾ ਜਿਹਾ ਖੂਨ ਲੱਗਿਆ ਹੁੰਦਾ, ਵੀ ਕਿਉਂ ਹੁੰਦਾ ਹੈ, ਵੀ ਕਿਸ ਚੀਜ਼ ਦੀ ਘਾਟ ਹੈ, ਕੀ ਦਈਏ। ਇੱਕ ਹੀ ਮੁਰਗੀ ਦੇ ਹੀ ਹੈ, ਬਾਕੀ ਸਾਰਿਆਂ ਦੇ ਸਹੀ ਹੁੰਦਾ। ਚਲ ਹੁਣ ਦੂਜੇ ਖੋਲੀਏ। ਕੋਈ ਨਹੀਂ, ਆ ਬਾਅਦ ਚ ਕਵਰ ਕਰ ਦਾਂਗੇ। ਹਾਂ, ਪਿਆ ਰਹਿਣ ਦੇ। ਆ ਖੋਲ੍ਹ ਦੇ, ਆ ਮੈਨੂੰ ਫੜਾ ਦੇ, ਆ ਮੈਂ ਰੱਖ ਦੇਣਾ। ਸਾਰਾ ਹੀ ਹੈ ਮਿਕਸ ਮਸਾਲਾ। ਧਿਆਨ ਨਾਲ, ਧਿਆਨ ਨਾਲ। ਹਾਂ। ਇਹ ਭਾਂਜਾ ਆਪਣਾ ਨਾਲ ਮਿਹਨਤ ਕਰਾ ਰਿਹਾ ਫੁੱਲ।
ਠੰਡ ਵੈਸੇ ਹੀ ਬਹੁਤ ਹੈ, ਹਵਾ ਚੱਲੀ ਜਾਂਦੀ ਆ, ਲਾਈਟ ਨਹੀਂ ਹੈਗੀ। ਉਹਦੇ 'ਚ ਵੇਖ ਅੰਡਾ ਦਿੱਤਾ ਕੋਈ? ਪਹਿਲਾਂ ਅੰਡਾ ਵੇਖ ਕਰੇਟ 'ਚ ਆਸੇ ਪਾਸੇ ਠੀਕ ਹੈ। ਜਾ ਯਾਰ, ਪਾਣੀ ਲਿਆਉਣਾ ਭੁੱਲ ਗਏ, ਗਰਮ ਪਾਣੀ ਲਿਆਉਣਾ ਸੀਗਾ। ਚੱਲ ਕੋਈ ਨਾ, ਐਂ ਕਰ, ਉਹ ਲਾ, ਉਹ ਵੀ ਚੱਕ ਲੈ, ਅੰਡੇ ਵਾਲਾ ਅੰਡਾ ਬਾਹਰ ਕੱਢ ਦੇ। ਤੇ ਨਹੀਂ ਤਾਂ ਐਂ ਕਰ, ਆ ਰਹਿਣ ਦੇ, ਐ ਵੀ ਇਹ ਰਹਿਣ ਦੇ, ਉਹ ਚੱਕ ਲਾ, ਉਹ ਨੀਲਾ ਆ। ਦੋ ਥਾਵਾਂ ਤੇ ਪਾ ਦਿੰਨੇ ਆ। ਬਾਹਰ ਨਹੀਂ ਆਉਣਾ, ਬਾਹਰ ਨਹੀਂ ਆਉਣਾ ਪੁੱਤ, ਚੱਲ ਅੰਦਰ, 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 ਅੰਦਰ। ਹਾਂ, ਪਾਣੀ ਡੋਲ ਦੇ। ਅੰਦਰ, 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 ਅੰਦਰ। ਅੱਜ ਤੂੰ ਆਂਡਾ ਨਹੀਂ ਦਿੱਤਾ। ਇਹ ਕਰਦੇ ਆ, ਥੋੜਾ ਥੋੜਾ ਮਟੀਰੀਅਲ ਪਾ ਦਿੰਨੇ ਇਹਨਾਂ 'ਚ, ਆਪੇ ਖਾਣਗੇ। ਇਹ ਲੈ। ਯਾਰ, ਉਹ ਲਾਲ ਜਿਹਾ ਹੈਗਾ, ਲਾਲ ਜਿਹਾ ਉਧਰ ਪਾਤਾ ਹਨਾ। ਚੱਲ ਯਾਰ, ਆਹੀ ਰੱਖ ਦਿੰਨੇ ਅੱਜ। ਚੱਲ ਵੀ, ਹਨੇਰਾ ਹੋਇਆ ਪਿਆ ਅੰਦਰ। ਯਾਰ, ਅੱਜ ਆਂਡਾ ਇੱਕ ਹੀ ਆਇਆ। ਇੱਧਰ ਵੀ ਹੈ ਨਹੀਂਗਾ, ਇੱਧਰ ਵੀ ਹੈ ਨਹੀਂ, ਉੱਧਰ ਵੀ ਹੈ ਨਹੀਂ, ਇੱਧਰ ਵੀ। ਚਲੋ ਕੋਈ ਗੱਲ ਨਹੀਂ। ਖਾ ਲਓ, ਖਾ ਲਓ। ਬਸ ਲੈ, ਐਂ ਖਿਲਾਰ ਕੇ ਹੀ ਸਵਾਦ ਆਉਂਦਾ ਹੈ। ਭਲਾ ਦੀ ਐਂ ਖਾ ਲਓ। ਇੱਕ ਗਲਤੀ ਰਹਿ ਗਈ, ਪਾਣੀ ਲਿਆਉਣਾ ਸੀ ਗਰਮ। ਚਲੋ ਬਾਅਦ ਚ ਰੱਖ ਜਾਂਗੇ। ਉਧਰ ਕਵਰ ਆ ਨਾ, ਹਵਾ ਤਾਂ ਨਹੀਂ ਆਉਂਦੀ ਕਿੱਧਰਲੇ ਪਾਸੋਂ। ਉਹ ਵੀ ਠੀਕ ਆ, ਆ ਵੀ ਠੀਕ ਆ। ਚਲ ਬਸ, ਬਾਕੀ ਆਪਾਂ ਉੱਤੋਂ ਤਰਪਾਲ ਪਾ ਦਾਂਗੇ। ਖਾ ਲਓ, ਖਾ ਲਓ। ਚੱਲ ਓਕੇ, ਬਾਏ ਬਾਏ, ਸਵੇਰੇ ਮਿਲਦੇ ਆ। ਢੱਕ ਦੇ ਵੀ। ਖੁੱਡੇ ਵੀ ਨਵੇਂ ਬਣਾਉਣ ਵਾਲੇ ਆ। ਥੋੜ੍ਹੀਆਂ ਮੁਰਗੀਆਂ ਹੋਰ ਲਿਆ ਕੇ, ਸੀਲ ਸੂਲ ਵੀ ਦੂਜੀਆਂ ਵੀ ਲਿਆ ਕੇ ਫੇਰ ਟਾਈਮ ਕੱਢਦੇ, ਇੱਕ ਤਾਂ ਟਾਈਮ ਨਹੀਂ ਮਿਲਦਾ ਵਾ। ਹਾਂ, ਡਿੱਗਣਗੇ ਪੁੱਤ, ਡਿੱਗਣਗੇ। ਬਸ ਨਾਲ ਜੇ ਲਾ ਦੇ, ਬਿੱਲੀ ਨਾ ਵੜੇ ਜਿਹੜੀ। ਆਹ ਵੇਖ, ਜਿਵੇਂ ਆ ਛੱਡ ਦਿੰਨੇ ਆ ਨਾ ਆਪਾਂ। ਹਾਂ।
ਖੜ੍ਹ ਜਾ ਇੱਕ ਮਿੰਟ। ਲੈ, ਮੀਂਹ ਫੇਰ ਪੈਣ ਲੱਗ ਗਿਆ। ਬਣਾ ਲਾ ਦੇ ਜਮਾਂ ਕਰਕੇ। ਓਹੋ, ਇੰਨੀ ਠੰਡੀ ਹਵਾ। ਉਧਰ ਦੇਖੋ, ਸ਼ਿਕਾਰ ਵੀ ਉੱਤੇ ਉੱਤੇ ਫਿਰਦੇ ਆ। ਕਿੱਧਰ ਗਿਆ? ਭੱਜ ਗਿਆ ਥੱਲੇ। ਬਿੱਲੀ ਸੀ, ਮੋਟਾ ਬਿੱਲਾ। ਬਾਲਾ ਦੇ। ਖੜ੍ਹ ਜਾ, ਮੈਂ ਲਾਉਣਾ ਇੱਧਰ ਕਰਕੇ। ਚੱਲ ਲਿਆ, ਆ ਫੜਾ ਦੇ ਤੇ ਪੂਰੀ ਤਰ੍ਹਾਂ ਕਵਰ ਕਰ ਦੇ ਜਿਹੜਾ ਇਹਨਾਂ ਨੂੰ। ਮਿੰਟ। ਲੈ, ਉੱਤੇ ਇੱਟ ਰੱਖ ਦੇ। ਲੈ, ਹੋ ਗਿਆ। ਆਹ ਥੋੜ੍ਹੀ ਜਿਹੀ ਸੰਨ ਰਹਿ ਗਿਆ ਯਾਰ, ਇੱਧਰ ਵੀ ਕਵਰ ਕਰ ਦਈਏ ਥੋੜ੍ਹਾ ਜਿਹਾ। ਉਹ ਪਏ ਆ ਗੱਟੇ, ਉਹ ਲਿਆ, ਆ ਦੂਜਾ ਵੀ ਲਿਆ। ਹਾਂ ਬਸ, ਇੱਕ ਤਾਂ ਇੱਧਰ ਲਾ ਦੇ, ਇੱਧਰਲੇ ਪਾਸੇ। ਠੀਕ ਹੈ, ਉਧਰੋਂ ਤਾਂ ਕਵਰ ਹੀ ਹੈ ਬਸ। ਇੱਧਰ ਉੱਤੇ ਇੱਟ ਉੱਟ ਰੱਖ ਦੇ ਮਾੜੀ ਮੋਟੀ। ਹਾਂ, ਅੱਛਾ, ਥੱਲੇ ਤਾਂ ਜਗ੍ਹਾ ਹੈ ਨਹੀਂ, ਉੱਤੇ ਬਣਾਇਆ ਛੱਤ ਤੇ। ਛੱਤ ਤੇ ਮਾੜੀ ਮੋਟੀ ਜਗ੍ਹਾ ਉੱਤੇ ਕਰ ਦਾਂਗੇ, ਮਿਨੀ ਪੋਲਟਰੀ ਫਾਰਮ ਬਣਾ ਦੇਣਾ। ਹਾਂ, ਉੱਥੇ ਲਾ ਦੇ। ਉਹ ਥੋੜ੍ਹੀ ਜਗ੍ਹਾ ਰਹਿ ਗਈ। ਕੋਰਾ ਕਾਰਾ, ਠੰਡ ਠੁੰਡ ਅੰਦਰ ਨਾ ਜਾਵੇ ਜਿਹੜੀ। ਬਸ ਲੈ, ਅੱਜ ਠੰਡ ਕਰਕੇ ਮੇਰੇ ਖਿਆਲ ਇਹਨਾਂ ਨੇ ਆਂਡੇ ਵੀ ਇੱਕ ਹੀ ਦਿੱਤਾ। ਚਲੋ ਠੀਕ ਹੈ ਵੀ, ਬਾਏ ਬਾਏ। ਧੰਨਵਾਦ ਭੈਣ ਭਰਾ ਜਿਹੜੇ ਵੀ ਇੱਥੋਂ ਤੱਕ ਆਏ ਆ, ਪਲੀਜ਼ ਸਬਸਕ੍ਰਾਈਬ ਕਰ ਦਿਓ ਜੀ।